ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਰਾਜੀਵ ਪੰਡਿਤ, ਕਬੱਡੀ ਪਲੇਅਰ। ਦੀਵਾਲੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਸਾਡੇ ਪ੍ਰਦੇਸ਼ਾਂ 'ਚ ਬੈਠੇ ਸਾਡੇ ਸਹਿਯੋਗੀ ਸੱਜਣ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਸਪੋਰਟਰਾਂ, ਪ੍ਰਮੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਰਾਮ ਜੀ ਉਹਨਾਂ ਦੀ ਲੰਮੀ ਉਮਰ ਕਰੇ, ਹਰ ਇੱਕ ਦੇ ਘਰ ਮਤਲਬ ਖੁਸ਼ੀਆਂ ਭਰਿਆ ਤਿਉਹਾਰ ਆਏ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਦੂਸਰਾ ਕਬੱਡੀ ਕੱਪ ਜਿਹੜਾ ਪਿੰਡ ਗਜੀਪੁਰ ਸਟੇਡੀਅਮ 'ਚ ਕਰਵਾਇਆ ਗਿਆ ਆ, ਉਹ 'ਚ ਸਾਡੇ ਜਿੰਨੇ ਵੀ ਸਹਿਯੋਗੀ ਸੱਜਣ ਨੇ, USA 'ਚ ਢੀਂਡਸੇ ਭਰਾ ਹੋਣੀ ਤੇ ਆਪਣੇ ਲਵਲੀ ਭਲਵਾਨ ਹੋਣੀ USA ਤੋਂ, ਮਨੀਸ਼ ਪੰਡਤ ਹੋਣੀ, ਹੋਰ ਵੀ ਭਰਾ ਸਾਡੇ ਦੁਬਈ 'ਚ, ਮਸਕਟ, ਕਤਰ, ਬਹਿਰੀਨ ਤੇ UK 'ਚ ਭਰਾ ਸਾਡੇ ਨਿਊਜ਼ੀਲੈਂਡ 'ਚ ਨਿਸ਼ਾਨ ਵੀਰ, ਬਹੁਤ ਵਧੀਆ ਭਰਾ ਨੇ ਸਹਿਯੋਗ ਦਿੱਤਾ ਆ। ਤੇ ਹੋਰ ਵੀ ਸਾਡੇ ਪਿੰਡ ਦੇ ਲਾਗੋਂ ਸਰਪੰਚਾਂ ਨੇ, ਪੰਚਾਂ ਨੇ, ਪਿੰਡ ਦੇ ਲੋਕਾਂ ਨੇ ਕਬੱਡੀ ਨੂੰ ਉਤਸ਼ਾਹਿਤ ਕਰਨ ਲਈ ਮਤਲਬ ਸਾਰੇ ਕਦਮ ਚੁੱਕਿਆ ਆ, ਵੱਧ ਤੋਂ ਵੱਧ ਉਹਨਾਂ ਨੇ ਸਾਡਾ ਸਹਿਯੋਗ ਕੀਤਾ ਆ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਕਬੱਡੀ ਸਪੋਰਟਰਾਂ ਨੇ, ਜਿਹੜੇ ਕਲੱਬ ਦੇ ਮੈਂਬਰ ਨੇ, ਅਹੁਦੇਦਾਰ ਨੇ, ਇਹਨਾਂ ਨੇ ਵੀ ਬੜੀ ਸਪੋਰਟ ਕੀਤੀ ਆ। ਤੇ ਕੈਨੇਡਾ ਤੋਂ ਸਾਡੇ ਭਰਾ ਨੇ, ਬਹੁਤ ਵਧੀਆ ਨੇ ਭਰਾ ਸਾਡੇ, ਗੋਪੀ ਅੱਬਲ ਖੈਰ ਤੋਂ ਵੀਰ ਸਾਡਾ, ਉਹਨਾਂ ਨੇ ਵੀ ਬੜੀ ਸਪੋਰਟ ਕੀਤੀ ਆ। ਵੱਧ ਤੋਂ ਵੱਧ ਸਾਡੇ ਮਤਲਬ ਕਿ ਸਾਰੇ ਜਿੰਨੇ ਵੀ ਭਰਾ ਨੇ, ਹਨੀ ਤਤਲਾ ਵੀਰ ਤੋਂ, ਉਹਨਾਂ ਨੇ ਵੀ ਬੜੀ ਸਪੋਰਟ ਕੀਤੀ ਆ। ਨਰਿੰਦਰ ਵੀਰ ਬੱਬੂ ਲੱਖੋਵਾਲ ਤੋਂ, ਜਿੰਨੇ ਵੀ ਸਾਡੇ ਭਰਾ ਆਏ ਨੇ, ਜੇ ਕਿਸੇ ਦਾ ਨਾਂ ਨਾ ਲਿਆ ਜਾਏ ਤੇ ਆਪਣਾ ਵੀਰ ਨੂੰ ਮਤਲਬ ਸਮਾਂ ਬਖਸ਼ਣਾ ਕਿ ਨਾਂ ਬੜੇ ਨੇ ਤੇ ਆਪਾਂ ਦਿਲੋਂ ਵੱਧ ਕੇ ਉਹਨਾਂ ਦਾ ਧੰਨਵਾਦ। ਇਹ ਕਬੱਡੀ ਜਿਹੜੀ ਕਰਵਾਈ ਆ, ਕਬੱਡੀ ਕੱਪ, ਇਹ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੋਈ ਆ, ਇਹ ਅਸੀਂ ਨਹੀਂ ਕਰਵਾਈ, ਇਹ ਸਾਡੇ ਸਾਰੇ ਭਰਾ ਨੇ ਸਹਿਯੋਗ ਕੀਤਾ ਆ ਵੱਧ ਤੋਂ ਵੱਧ। ਮੰਨੂ ਵੀਰ ਜੀ, ਰਕੇਸ਼ ਵੀਰ ਜੀ ਇੱਥੋਂ ਗੁਰਦਾਸਪੁਰ ਤੋਂ, ਤੇ ਬਾਊ ਵੀਰ ਸਾਡਾ ਰੰਧਾਵਾ, ਉਹਨਾਂ ਨੇ ਭਰਾ ਸਾਡੇ ਨੇ ਬੜੀ ਸਪੋਰਟ ਕੀਤੀ ਆ। ਤੇ ਅਰਵਿੰਦ ਠਾਕੁਰ ਜੀ ਬੈਠੇ ਨੇ ਸਾਡੇ ਭਰਾ ਤੇ ਸਤਿਕਾਰਯੋਗ ਨੇ, ਬੜੀ ਇਹਨਾਂ ਨੇ ਸਪੋਰਟ ਕੀਤੀ ਆ। ਭਲਵਾਨ ਜੀ ਬੈਠੇ ਨੇ ਤੇ ਇਹਨਾਂ ਦੇ ਜਿੰਮ ਵੀ ਆ ਤੇ ਉੱਦਾਂ ਵੀ ਬੜਾ ਵਧੀਆ ਗਾਈਡ ਕਰਦੇ ਆ ਭਲਵਾਨਾਂ ਨੂੰ, ਬੜੀ ਤਗੜੀ ਸੋਚ ਹੈ ਇਹਨਾਂ ਦੀ। ਤੇ ਆਪਾਂ ਵੱਧ ਤੋਂ ਵੱਧ ਇਹੋ ਕਹਿੰਦੇ ਆ ਕਿ ਸਾਰੇ ਭਰਾ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਦੀਵਾਲੀ ਤੇ ਕਿ ਸਾਰੇ ਭਰਾ ਜਿੰਨੇ ਵੀ ਕੋਈ ਵੀ ਨਸ਼ੇ ਤੋਂ ਰਾਹਤ ਹੋ ਕੇ, ਨਸ਼ਾ ਛੱਡ ਕੇ ਗੇਮਾਂ ਵੱਲ ਜ਼ਰੂਰ ਆਓ, ਚਾਹੇ ਉਹ ਜੂਡੋ ਆ, ਚਾਹੇ ਬਾਸਕਟਬਾਲ ਆ, ਚਾਹੇ ਕਬੱਡੀ ਆ। ਤੇ ਜੇ ਅਗਰ ਕਿਸੇ ਵੀਰ ਨੂੰ ਕੋਈ ਸਾਡੀ ਸਪੋਰਟ ਚਾਹੀਦੀ ਹੋਈ ਤਾਂ ਸਾਨੂੰ ਜ਼ਰੂਰ ਦੱਸਣਾ, ਆਪਾਂ ਉਹਨਾਂ 'ਚ ਹਾਜ਼ਰ ਹਾਂ ਦਿਨ ਰਾਤ। ਜਿਹੜਾ ਵੀਰ ਕੋਈ ਨਸ਼ੇ ਦੀ ਦਲਦਲ 'ਚ ਫਸਿਆ ਆ, ਆਪਾਂ ਉਹਨਾਂ ਦੀ ਸਪੋਰਟ ਕਰਾਂਗੇ। ਠੀਕ ਹੈ ਜੀ, ਇਹ ਦੋ ਕੰਮ ਆ ਜਿਹੜੇ ਆਪਾਂ ਪਹਿਲ ਦੇ ਆਧਾਰ 'ਤੇ ਕਰਨੇ ਆ, ਲੋਕਾਂ ਨੂੰ ਖੇਡਾਂ ਵੱਲ ਲੈ ਕੇ ਜਾਣਾ ਤੇ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰਾਂਗੇ। ਸਾਡੇ ਅਰਵਿੰਦ ਠਾਕੁਰ ਜੀ ਭਰਾ ਦੱਸਣਗੇ ਕਿ ਕਬੱਡੀ ਕੱਪ ਵੱਲੋਂ ਜਾਣਕਾਰੀ ਦੇਣਗੇ ਤੁਹਾਨੂੰ।
ਨਮਸਕਾਰ ਜੀ, ਮੈਂ ਅਮਿਤ ਛਾਬੜਾ ਗੁਰਦਾਸਪੁਰ ਤੋਂ। ਸਿਟੀ ਸਟਾਰ ਜਿਮ ਤੇ ਪਾਵਰ ਨਿਊਟ੍ਰੀਸ਼ਨ ਦੋਵਾਂ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ। ਇਸ ਦੀਵਾਲੀ ਦੇ ਮੁਬਾਰਕ ਮੌਕੇ 'ਤੇ ਅਸੀਂ ਇੱਕ ਹੈਲਥ ਦੇ ਉੱਤੇ ਤੇ ਜਾਣਕਾਰੀ ਦੇਣਾ ਚਾਹਾਂਗਾ ਕਿ ਕਿਸੇ ਨੂੰ ਕੋਈ ਜੋ ਕਿ ਬੰਦਾ ਨਸ਼ਾ ਕਰ ਰਿਹਾ ਹੈ, ਜੇ ਕੋਈ ਛੱਡਣਾ ਚਾਹੇ ਤਾਂ ਅਸੀਂ ਆਪਣੇ ਸਿਟੀ ਸਟਾਰ ਟੀਮ ਵੱਲੋਂ ਪੂਰੀ ਸਪੋਰਟ ਕਰਦੇ ਹਾਂ। ਉਸ ਤੋਂ ਇਲਾਵਾ ਜੇ ਕੋਈ ਹੈਲਥ ਦੇ ਵਿੱਚ ਕੋਈ ਕੰਪੀਟੀਸ਼ਨ ਜਾਂ ਕੋਈ ਬੋਡੀ ਬਿਲਡਿੰਗ ਜਾਂ ਕਿਸੇ ਵੀ ਤਰ੍ਹਾਂ ਦੀ ਤਿਆਰੀ ਕਰਨਾ ਚਾਹੁੰਦਾ, ਉਸ ਦੀ ਵੀ ਅਸੀਂ ਗਾਈਡੈਂਸ ਕਰਦੇ ਹਾਂ। ਅਤੇ ਉਹਦੇ ਅਕੋਰਡਿੰਗ ਅਸੀਂ ਪਾਵਰ ਨਿਊਟ੍ਰੀਸ਼ਨ, ਜੋ ਕਿ ਬਟਾਲਾ ਰੋਡ 'ਤੇ ਮੌਜੂਦ ਸਟੋਰ ਹੈ ਸਪਲੀਮੈਂਟ, ਇਸ ਦੇ ਵਿੱਚ ਤੁਹਾਨੂੰ ਸਾਰਾ ਡਾਈਟ ਸ਼ਡਿਊਲ, ਐਕਸਰਸਾਈਜ਼ ਸ਼ਡਿਊਲ ਸਾਰਾ ਫ੍ਰੀ ਆਫ ਕੋਸਟ ਗਾਈਡ ਕੀਤਾ ਜਾਂਦਾ ਹੈ। ਅਤੇ ਇਸ ਦੇ ਨਾਲ ਹੀ ਤੁਹਾਨੂੰ ਸਮਾਜਿਕ ਦੇ ਤੌਰ 'ਤੇ ਜਿੱਦਾਂ ਹੀ ਰੂਲ ਬਣਾਏ ਨੇ ਗੇਮ ਦੇ ਅਕੋਰਡਿੰਗ ਜਾਂ ਗੇਮਸ ਨਵੀਆਂ, ਕਬੱਡੀ ਦੀਆਂ ਗੇਮਸ ਜਾਂ ਜੂਡੋ ਦੀਆਂ ਜਾਂ ਕੋਈ ਵੀ ਹੋਰ ਐਥਲੀਟਸ, ਉਸਨੂੰ ਕੀ ਖਾਣਾ ਚਾਹੀਦਾ, ਕਿੱਦਾਂ ਉਸਨੂੰ ਸ਼ਡਿਊਲ ਚੱਲਣੇ ਚਾਹੀਦੇ ਨੇ, ਉਹਦਾ ਗਾਈਡ ਕਰਾਈ ਜਾਂਦੀ ਹੈ। ਇਸ ਤੋਂ ਇਲਾਵਾ ਜੋ ਕਿ ਨਸ਼ਿਆਂ ਦੇ ਓਪੋਜ਼ਿਟ ਰਹਿਣ ਵਾਸਤੇ ਜੋ ਗੇਮਾਂ ਕਰਾਈਆਂ ਜਾਂਦੀਆਂ ਨੇ, ਜਿੱਦਾਂ ਕਿ ਕਬੱਡੀ ਕੱਪ ਕਰਾਇਆ ਗਿਆ ਭਾਜੀ ਹੋਣਾਂ ਦੇ ਨਾਲ ਰਲ ਕੇ, ਅਤੇ ਇਸ ਦੇ ਵਿੱਚ ਵੀ ਕਾਫੀ ਸਹਿਯੋਗ ਦਿੱਤਾ ਗਿਆ ਆਪਣੇ ਪਾਵਰ ਨਿਊਟ੍ਰੀਸ਼ਨ ਵੱਲੋਂ ਵੀ, ਤਾਂ ਕਿ ਬੱਚਿਆਂ ਨੂੰ ਸਹੀ ਰਸਤਾ ਮਿਲੇ, ਬੱਚੇ ਨਸ਼ਿਆਂ ਤੋਂ ਬਚਣ ਅਤੇ ਹੈਲਥ ਦੇ ਅਕੋਰਡਿੰਗ ਆਪਣੀ ਸਿਹਤ ਦਾ ਧਿਆਨ ਰੱਖਣ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਣਗੇ?
ਹੋਰ ਸਾਡੀ ਜੋ ਪਲੈਨਿੰਗ ਹੈ, ਜੋ ਕਿ ਪੰਜਾਬ ਪੁਲਿਸ ਦੀ ਸਪੋਰਟ ਨਾਲ ਅਸੀਂ ਪਹਿਲਾਂ ਵੀ ਕੰਪੀਟੀਸ਼ਨ ਕਰਵਾਉਂਦੇ ਰਹੇ ਸ਼ਹਿਰ ਦੇ ਵਿੱਚ, ਜੋ ਕਿ ਸਟਰੈਂਥ ਦਾ ਕੰਪੀਟੀਸ਼ਨ ਜਾਂ ਬੈਂਚ ਪ੍ਰੈਸ ਦਾ ਕੰਪੀਟੀਸ਼ਨ ਜਾਂ ਬੋਡੀ ਬਿਲਡਿੰਗ ਦਾ ਕੰਪੀਟੀਸ਼ਨ, ਇਹਨਾਂ ਵਿੱਚ ਤਾਂ ਕਿ ਇੱਕ ਓਪਨ ਚੈਲੰਜ ਦਿੱਤਾ ਜਾਂਦਾ ਜੋ ਕਿ ਸ਼ਹਿਰ ਦੇ ਵਿੱਚ ਕੀਤਾ ਜਾਏਗਾ। ਅਤੇ ਹੁਣ ਵੀ ਇਹੀ ਪਲੈਨਿੰਗ ਹੈ ਤਾਂ ਕਿ ਅਸੀਂ ਆਪਣੀ ਪਾਵਰ ਨਿਊਟ੍ਰੀਸ਼ਨ ਵੱਲੋਂ ਵੀ ਥੋੜ੍ਹੀ ਸਪੋਰਟ ਕਰੀਏ ਹੋਰ, ਅਤੇ ਸਿਟੀ ਦੇ ਵਿੱਚ ਇੱਕ ਵਧੀਆ ਕੰਪੀਟੀਸ਼ਨ ਕਰਵਾਇਆ ਜਾਏ, ਜਿਸ ਦੇ ਨਾਲ ਬੱਚੇ ਨਸ਼ਿਆਂ ਦੇ ਓਪੋਜ਼ਿਟ ਰਹਿਣਗੇ ਅਤੇ ਹੈਲਥ ਵੱਲ ਆਉਣਗੇ।